ਸਿਆਣੇ ਕਹਿੰਦੇ ਆ ਬੰਦੇ ਨੂੰ ਨਾ ਵਧੀਆ ਵਧੀਆ ਬੋਲਣਾ ਚਾਹੀਦਾ, ਵਧੀਆ ਵਧੀਆ ਸੋਚਣਾ ਚਾਹੀਦਾ, ਤੇ ਕਿਉਂਕਿ ਸਾਰੇ ਦਿਨ 'ਚ ਇੱਕ ਵਾਰੀ ਆਪਣੀ ਜੀਭ ਦੇ ਉੱਤੇ ਸਰਸਵਤੀ ਜ਼ਰੂਰ ਬਿਰਾਜਮਾਨ ਹੁੰਦੀ ਹੈਗੀ ਹੈ। ਤੇ ਕਹਿੰਦੇ ਵੀ ਕਿਸੇ ਸਮੇਂ ਦੀ ਗੱਲ ਹੈਗੀ ਹੈ ਤੇ ਕਿਸੇ ਨੇ ਨਾ ਅਮਲੀ ਨੂੰ ਆਖਿਆ ਸੀਗਾ, ਕਹਿੰਦੇ ਵੀ ਇੱਕ ਵਾਰੀ ਸਰਸਵਤੀ ਆਪਣੇ ਜੀਭ ਤੇ ਬਿਰਾਜਮਾਨ ਹੁੰਦੀ ਹੈ, ਇੱਕ ਗੱਲ ਆਪਣੀ ਦਿਨ 'ਚ ਜ਼ਰੂਰ ਪੂਰੀ ਹੁੰਦੀ ਹੈ। ਅਮਲੀ ਵੀ ਉਸ ਗੱਲ ਤੇ ਅਮਲ ਕਰ ਲੈਂਦਾ ਹੈਗਾ। ਤੇ ਕਹਿੰਦੇ ਵੀ ਇੱਕ ਵਾਰੀ ਕੱਚੀ ਕੰਧ ਤੇ ਬੈਠਾ ਹੁੰਦਾ, ਕੱਚੀ ਕੰਧ ਤੇ ਬੈਠਾ ਵਿਚਾਰਾ ਤੇ ਤੜਕੇ ਬਹਿ ਜਾਂਦਾ, ਭੁੱਕੀ ਮੁੱਕੀ ਪਈ ਹੁੰਦੀ ਆ, ਪੋਸਤ ਹੁੰਦਾ ਨਹੀਂ ਉਹਦੇ ਕੋਲੇ। ਜਿਉਂ ਲੱਗਦਾ ਬੈਠਣ, ਕੰਧੇ ਕੰਧੇ ਪੋਸਤ ਬਣ ਜਾ, ਕੰਧੇ ਕੰਧੇ ਭੁੱਕੀ ਬਣ ਜਾ, ਕੰਧੇ ਕੰਧੇ ਪੋਸਤ ਬਣ ਜਾ, ਕੰਧੇ ਕੰਧੇ ਭੁੱਕੀ ਬਣ ਜਾ। ਬਈ ਦਿਨ ਹੋ ਜਾਂਦਾ, ਦਿਨ ਚੜ੍ਹ ਗਿਆ, ਬਾਰਾਂ ਵੱਜ ਗਏ, ਦੋ ਵੱਜ ਗਏ, ਚਾਰ ਵੱਜ ਗਏ, ਜਦੋਂ ਐਨ ਆਥਣੇ ਹੋ ਜਾਂਦਾ ਨਾ, ਕਹਿੰਦਾ ਕੰਧੇ ਕੰਧੇ ਭੁੱਕੀ ਬਣ ਜਾ, ਕਹਿੰਦਾ ਹੋਰ ਨਹੀਂ ਤਾਂ ਡਿੱਗ ਹੀ ਪੈ, ਨਾਲ ਦੀ ਨਾਲ ਕੰਧ ਡਿੱਗ ਪੈਂਦੀ ਹੈ। ਸੋ ਗੱਲ ਇਹ ਹੈ ਵੀ ਜਦੋਂ ਵੀ ਕਿਸੇ ਤੇ ਵਿਸ਼ਵਾਸ ਰੱਖੋ, ਪੂਰਾ ਰੱਖੋ, ਅਖੀਰੀ ਸਮੇਂ ਤੱਕ ਰੱਖੋ। ਕਈ ਵਾਰੀ ਆਪਣੀ ਕੋਈ ਵਿਸ਼ ਹੈ, ਆਪਣੀ ਕੋਈ ਉਮੀਦ ਆ, ਪੂਰੀ ਹੋਣ ਵਾਲੀ ਹੁੰਦੀ ਹੈ, ਪਰ ਆਪਾਂ ਆਪਦੇ ਕਰਕੇ ਉਸ ਵਿਸ਼ ਨੂੰ, ਉਸ ਉਮੀਦ ਨੂੰ ਅਧੂਰਾ ਛੱਡ ਲੈਂਦੇ ਆ। ਇਸੇ ਕਰਕੇ ਜਿਸ ਵੀ ਗੁਰੂ ਪੀਰ ਕਿਸੇ ਤੇ ਵੀ ਵਿਸ਼ਵਾਸ ਹੈ, ਉਹਦੇ ਉੱਤੇ ਇੰਨਾ ਵਿਸ਼ਵਾਸ ਰੱਖੋ ਅਖੀਰ ਤੱਕ, ਤੇ ਉਹ ਨਾ ਪੂਰਾ ਹੋਵੇ ਕਦੇ ਹੋ ਨਹੀਂ ਸਕਦਾ। ਸੋ ਜ਼ਬਾਨ ਵੀ ਇਸੇ ਤਰੀਕੇ ਦੇ ਨਾਲ ਹੈ ਤੇ ਜ਼ਿੰਦਗੀ ਵੀ ਇਸੇ ਤਰੀਕੇ ਦੇ ਨਾਲ ਹੈ।